ਬੱਚੇ ਲਾਉਂਦੇ ਨੇ, ਮਸ਼ੀਨਾਂ ਨਹੀਂ ਚੱਲਦੀਆਂ। ਇਹਨਾਂ ਨੂੰ ਕਿੰਨੀਆਂ ਕੰਪਲੇਂਟਾਂ ਪਾਤੀਆਂ, ਪੋਟਮ ਤੇ ਵੀ, ਉਹਦੇ ਤੇ ਵੀ ਪਾਤੀਆਂ। ਸਾਰਾ ਪਿੰਡ ਇਕੱਠਾ ਹੋ ਕੇ ਸਰਪੰਚ ਸਾਹਿਬ ਕੋਲ ਗਿਆ ਜੀ।
ਮੈਂ ਇੱਕ ਵਾਰ ਆਡੀਓ ਸੁਣੋ ਸੀ ਕਿ ਆਪਣੇ ਘਰ ਦੇ ਸੁਣਾਓ, ਮਾਂ ਭੈਣ ਨੂੰ ਸੁਣਾਓ। ਜੇ ਕਹਿਣਗੇ ਹਾਂ ਕਿ ਵਧੀਆ ਗਾਲਾਂ ਕੱਢੀਆਂ ਆ, ਫੇਰ ਛੱਡ ਦਿੰਦੇ, ਕੋਈ ਗੱਲ ਨਹੀਂ, ਜਾ ਜਿੱਥੇ ਬਣ ਜਾਂ ਖੁੱਲੇ ਐਸ਼ਾ।
ਸਰਪੰਚ ਸਾਹਿਬ ਕਾਲ ਕਰਦੇ ਸੀਗੇ, ਉਹਦੇ ਵਿੱਚ ਇਹ ਸੋਲਾਂ ਤਰੀਕ ਦਾ ਸਕਰੀਨਸ਼ਾਟ ਆ ਜੀ। ਉਹਨਾਂ ਆਪਣੀ ਜੋ ਲੈਂਗੁਏਜ ਉਹਨਾਂ ਵਰਤੀ ਆ, ਉਹਨਾਂ ਆਪਣੀ ਰਿਕਾਰਡ ਨਹੀਂ ਕੀਤੀ, ਸਰਪੰਚ ਸਾਹਿਬ ਦੀ ਰਿਕਾਰਡਿੰਗ ਉਹ ਰਿਕਾਰਡ ਕਰ ਲਈ ਹੈ। ਜਦੋਂ ਆਪ ਪਹਿਲੋਂ ਹੈਪਰ ਹੋਇਆ ਨਾ।
ਜੇ ਨਹੀਂ ਮੰਗਦਾ ਤਾਂ ਕਾਰਵਾਈ ਨਹੀਂ ਹੁੰਦੀ, ਤਾਂ ਅਸੀਂ ਵੱਡੇ ਪ੍ਰਦਰਸ਼ਨ ਤੇ ਧਰਨਾ ਲਾਵਾਂਗੇ, ਧਰਨਾ ਲਾਵਾਂਗੇ।
ਵੀ ਸਾਡੇ ਪਿੰਡ ਅੱਜ ਵੀਹ ਦਿਨ ਹੋ ਗਏ ਨੇ, ਪੰਦਰਾਂ, ਕੋਈ ਲਾਈਟ ਨਹੀਂ, ਕੋਈ ਪਾਣੀ ਨਹੀਂ, ਕੁਛ ਨਹੀਂ।
ਫਿਰ ਇਹ ਮੁਲਾਜ਼ਮ ਜਗ੍ਹਾ ਜਗ੍ਹਾ ਤੇ ਲਾਈਟਾਂ ਬੰਦ ਹੁੰਦੀਆਂ, ਤਾਰਾਂ ਟੁੱਟੀਆਂ ਨੇ, ਕਿਸੇ ਨੂੰ ਕਰੰਟ ਲੱਗ ਜਾਂਦੇ ਆ, ਮਾਲੀ ਜਾਨੀ ਮਾਲੀ ਨੁਕਸਾਨ ਦੇ ਇਹ ਨੇ, ਠੀਕ ਹੈ ਨਾ।
ਕੰਪਲੇਂਟ ਪਾ ਕੇ ਵੀ ਇਹ ਗੱਲ ਕਹਿੰਦੇ ਆ ਟਾਈਮ ਹੀ ਹੈ ਨਹੀਂ।
ਜਾਣਕਾਰ ਆਏ ਹੋਏ ਨੇ, ਕਿਉਂਕਿ ਇਹਨਾਂ ਨੂੰ ਸ਼ਹਿ ਹੀ ਜਿਹੜੇ ਐਮਐਲਏ ਦੇ ਰਹੇ ਨੇ, ਮੰਤਰੀ ਦੇ ਰਹੇ ਨੇ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਸ਼ਹਿ ਦੇ ਰਹੇ ਨੇ।
ਇੱਕ ਦੋ ਤਿੰਨ ਮੈਂਬਰ ਹੋਰ ਹੈਗੇ ਆ, ਕਹਿੰਦਾ ਸਾਡਾ ਦੁਸ਼ਮਣੀਆਂ ਲਓ, ਇਹਦਾ ਬਹੁਤ ਮਾੜਾ ਹੋਊਗਾ ਤੁਹਾਡੇ ਨਾਲ।
ਦੁਖੀ ਹੋ ਕੇ ਪਿੰਡ ਨੇ ਸਾਰਾ ਉਹਨੂੰ ਪੈ ਗਏ, ਤੈਨੂੰ ਵੋਟਾਂ ਕਾਹਦੇ ਬਣਾਈ, ਤੂੰ ਅੱਗੇ ਗੱਲ ਨਹੀਂ ਕਰਦਾ। ਦੁਖੀ ਹੋਇਆ ਉਹ।
ਇਹ ਜਿਹੜੀ ਕਾਰਵਾਈ ਹੈ ਇਹ ਤੇ ਹੋਣੀ ਚਾਹੀਦੀ ਹੈ। ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਵੱਡੇ ਪੱਧਰ ਤੇ ਕੰਮ ਜਾਮ ਕਰਕੇ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ।
ਸਾਡੇ ਸੀਨੀਅਰ ਅਫਸਰ ਇਨਕੁਆਇਰੀ ਕਰ ਰਹੇ ਇਸ ਗੱਲ ਦੀ, ਜੋ ਵੀ ਹੋਊਗਾ ਉਹਦੇ ਬਾਰੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਥਾਣੇ ਦੇ ਬਾਹਰ ਜੋ ਰਾਤ ਦੀ ਇੱਕ ਖਬਰ ਕੀਤੀ ਸੀ, ਰਾਤ ਦੀ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਦਿਨੇ ਵੀ ਜਿਹੜਾ ਵਿਵਾਦ ਪੈ ਗਿਆ। ਵਿਵਾਦ ਕੀ ਪੈ ਗਿਆ ਕਿ ਇੱਥੇ ਦੂਜੀ ਪਾਰਟੀ ਸਰਪੰਚ ਨੂੰ ਬੁਲਾਇਆ ਸੀਗਾ, ਮਾਫੀ ਲਈ ਇਹ ਗੱਲਬਾਤ ਕੀਤੀ ਗਈ ਤੇ ਮਾਫੀ ਜਿਹੜੀ ਹੈ ਮੀਡੀਆ ਸਾਹਮਣੇ ਨਹੀਂ ਮੰਗੀ ਗਈ। ਲੇਕਿਨ ਪ੍ਰਧਾਨ ਸਾਡੇ ਨਾਲ ਗੱਲਬਾਤ ਕਰਨ ਮੌਜੂਦ ਹੈ। ਪ੍ਰਧਾਨ, ਮਾਫੀ ਮੰਗੀ ਗਈ ਕਿ ਨਹੀਂ ਮੰਗੀ ਗਈ ਇੱਥੇ?
ਦੇਖੋ ਜੀ, ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਤੁਸੀਂ ਮੀਡੀਆ ਸਾਹਮਣੇ ਵੀ ਮਾਫੀ ਮੰਗ ਲਓ। ਉਹ ਉਹਨੇ ਪੈਂਤੀ ਸੱਟ ਇਹੀ ਗੱਲ ਕਹਿਤੀ, ਮੀਡੀਆ ਸਾਹਮਣੇ ਮਾਫੀ ਤਾਂ ਨਹੀਂ ਮੰਗਣੀ, ਪਰਚਾ ਕਰ ਦਿਓ।
ਪਰਚਾ ਕਰ ਦਿਓ।
ਹਾਂਜੀ, ਕਿਉਂਕਿ ਉਹਦੇ ਉੱਪਰ ਨਾਲ ਸਰਪੰਚ ਦਾ ਭੂਤ ਬਹੁਤ ਜ਼ਿਆਦਾ
ਥੋੜੀ ਇਹਦੇ ਵਿੱਚੋਂ। ਨਹੀਂ, ਆਕੜ ਕਾਹਦੀ ਹੈਗੀ ਜਦੋਂ ਗਲਤੀ ਕੀਤੀ ਹੈ? ਇੱਕ ਮੁਲਾਜ਼ਮ ਕਹਿ ਰਿਹਾ ਕਿ ਉਹਨੇ ਗਲਤੀ ਕੀਤੀ। ਤੁਹਾਡੇ ਸਾਹਮਣੇ ਮੁਲਾਜ਼ਮ ਨਾਲ ਅਸੀਂ ਗੱਲਬਾਤ ਕੀਤੀ ਕਸ਼ਮੀਰਾ ਸਿੰਘ ਦੇ ਨਾਲ, ਉਹ ਕਹਿ ਰਿਹਾ ਕਿ ਇੰਨੀ ਭੱਦਰ ਭਾਸ਼ਾ ਜਿਹੜੀ ਬੋਲੀ ਗਈ, ਅਸੀਂ ਲਾਈਨਮੈਨਾਂ ਦੇ ਨਾਲ ਆ, ਬਿਜਲੀ ਮਹਿਕਮੇ ਦੇ ਨਾਲ ਆ। ਪਹਿਲੇ ਉਹਨਾਂ ਵੱਲੋਂ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ, ਲੇਕਿਨ ਉਹਦੇ ਜਿਹੜੇ ਸਾਥੀ ਆਏ ਉਹਨਾਂ ਵੱਲੋਂ ਕੀ ਗੱਲਬਾਤ ਕੀਤੀ ਗਈ?
ਉਹਨਾਂ ਵੱਲੋਂ ਵੀ ਬਸ ਇਹੀ ਕਹਿ ਕਹੀ ਕਿਹਾ ਜਾ ਰਿਹਾ ਵਾ ਵੀ ਲਿਖਤੀ ਰੂਪ 'ਚ ਅਸੀਂ ਗਲਤੀ ਮੰਨ ਲੈਂਦੇ ਹਾਂ।
ਲਿਖਤੀ ਰੂਪ ਦੇ ਵਿੱਚ?
ਹਾਂਜੀ, ਪਰ ਮੀਡੀਆ ਸਾਹਮਣੇ ਨਹੀਂ।
ਮੀਡੀਆ ਸਾਹਮਣੇ ਨਹੀਂ?
ਨਹੀਂ।
ਬੰਦ ਕਮਰੇ 'ਚ ਮੰਗੀ ਜਾਊਗੀ?
ਹਾਂਜੀ, ਬੰਦ ਕਮਰੇ 'ਚ।
ਇਹ ਜਿਹੜੀ ਵੀਡੀਓ ਜਿਹੜੀ ਇੰਨੀ ਵਾਇਰਲ ਹੋ ਗਈ ਹੈ ਤੇ ਵਾਇਰਲ ਹੋਣ ਤੋਂ ਬਾਅਦ ਵੀ ਉਹਦੀ ਇੱਜ਼ਤ ਕੀ ਰਹੀ ਹੋਊਗੀ? ਉਸ ਨੂੰ ਚਾਹੀਦਾ ਕਿ ਮੀਡੀਆ ਅੱਗੇ ਜੋ ਅਭੱਦਰ ਭਾਸ਼ਾ ਜਿਹੜੀ ਬੋਲੀ ਉਹਦੀ ਮਾਫੀ ਮੰਗ ਲੈਣੀ ਚਾਹੀਦੀ ਹੈ।
ਦੇਖੋ ਜੀ, ਜੇ ਮਾਫੀ ਮੰਗਦਾ ਤਾਂ ਵਧੀਆ ਗੱਲ ਹੈ ਜੀ, ਠੀਕ ਹੈ ਜੀ। ਜੇ ਨਹੀਂ ਮੰਗਦਾ ਤਾਂ ਕਾਰਵਾਈ ਨਹੀਂ ਹੁੰਦੀ, ਤਾਂ ਅਸੀਂ ਵੱਡੇ ਪ੍ਰਦਰਸ਼ਨ ਤੇ ਧਰਨਾ ਲਾਵਾਂਗੇ।
ਧਰਨਾ ਲਾਵਾਂਗੇ।
ਸਬ ਡਿਵੀਜ਼ਨਾਂ ਬੰਦ ਆ ਜੀ, ਫਿਰ ਅਸੀਂ ਜ਼ਿਲ੍ਹਾ ਲੈਵਲ ਤੇ ਕੰਮ ਬੰਦ ਕਰਾਂਗੇ। ਜੇ ਫਿਰ ਵੀ ਸੁਣਵਾਈ ਨਹੀਂ ਹੋਊਗੀ, ਫਿਰ ਅਸੀਂ ਪੰਜਾਬ ਲੈਵਲ ਤੇ ਕੰਮ ਬੰਦ ਕਰਾਂਗੇ ਜੀ।
ਤੇ ਸਾਰੇ ਲੈਵਲ ਤੇ ਕੰਮ ਬੰਦ ਹੋ ਗਿਆ, ਫਿਰ ਇਹਨਾਂ ਨੂੰ ਔਖਾ ਹੋ ਜਾਊਗਾ, ਫਿਰ ਕੋਈ ਹੱਲ ਨਹੀਂ ਹੋਣਾ ਦੁਬਾਰਾ ਤੋਂ ਦਾ ਫਿਰ।
ਮਤਲਬ ਅੱਜ ਜਿੱਦਾਂ ਕੋਈ ਲਾਈਟ ਲੂਟ ਖਰਾਬ ਹੋ ਜਾਵੇ ਤਾਂ ਲਾਈਟ ਅੱਜ ਸਹੀ ਨਹੀਂ ਕੀਤੀ ਜਾਊਗੀ?
ਨਹੀਂ ਸਰ, ਜਿਹੜੀਆਂ ਜਿਹੜੀਆਂ ਡਿਵੀਜ਼ਨਾਂ ਦਾ ਕੰਮ ਬੰਦ ਆ ਉੱਥੇ ਬਿਲਕੁਲ ਵੀ ਕੰਮ ਨਹੀਂ ਬੰਦ।
ਕਿਹੜੀ ਕਿਹੜੀ ਡਿਵੀਜ਼ਨ ਬੰਦ ਹੈ?
ਇਹ ਸਾਡਾ ਤਕਰੀਬਨ ਈਸਟ ਸਰਕਲ ਸਾਰਾ ਹੀ ਬੰਦ ਹੈ ਜੀ।
ਇਹ ਸਾਰੇ ਹੀ ਬੰਦ?
ਹਾਂਜੀ ਹਾਂ।
ਕਿਸੇ ਵਿਧਾਇਕ ਨਾਲ ਨਹੀਂ ਸ- ਸੰਪਰਕ ਕੀਤਾ ਗਿਆ? ਵਿਧਾਇਕ
ਨਹੀਂ, ਵਿਧਾਇਕ ਨਾਲ ਸੰਪਰਕ ਤਾਂ ਕਰੀਏ ਜੇ ਉਹ ਰੂਲਰ, ਇਹ ਹੈ ਹੀ ਆਮ ਆਦਮੀ ਪਾਰਟੀ ਦਾ ਸਰਪੰਚ ਹੈ।
ਅੱਛਾ।
ਤੇ ਹੁਣ ਵੀ ਇੱਥੇ ਐਮਐਲਏ ਸਾਹਿਬ ਦੇ ਪੀਏ ਵਗੈਰਾ ਆਏ ਹੋਏ ਨੇ, ਮੁੰਡੀਆ ਸਾਹਿਬ ਦਾ ਪੀਏ ਬੈਠਾ ਸੀਗਾ, ਬੱਗਾ ਸਾਹਿਬ ਦੇ ਵੀ ਜਾਣਕਾਰ ਆਏ ਹੋਏ ਨੇ, ਕਿਉਂਕਿ ਇਹਨਾਂ ਨੂੰ ਸ਼ਹਿ ਹੀ ਜਿਹੜੇ ਐਮਐਲਏ ਦੇ ਰਹੇ ਨੇ, ਮੰਤਰੀ ਦੇ ਰਹੇ ਨੇ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਸ਼ਹਿ ਦੇ ਰਹੇ ਨੇ। ਤੇ ਇਹ- ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਸੀਗੀ ਪੁਲਿਸ ਕਾਰਵਾਈ ਉਹ ਹੋਵੇ। ਅਸੀਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਮਾਫੀ ਮੰਗ ਲੈਂਦੇ ਹਾਂ, ਅਸੀਂ ਕਿਹਾ ਵੀ ਚਲੋ ਠੀਕ ਆ, ਜਨਤਕ ਤੌਰ ਤੇ ਆ ਕੇ ਮਾਫੀ ਮੰਗ ਲਓ, ਮੀਡੀਆ ਸਾਹਮਣੇ ਆ ਕੇ ਮਾਫੀ ਮੰਗੋ। ਪਰੰਤੂ ਉਹਨਾਂ ਦਾ ਸਿਰਫ ਇੱਕੋ ਇੱਕ ਕਹਿਣਾ ਸੀਗਾ ਕਿ ਉਹ ਕਹਿੰਦੇ ਵੀ ਅਸੀਂ ਬੰਦ ਕਮਰੇ ਦੇ ਵਿੱਚ ਐਸਐਚਓ ਸਾਹਿਬ ਦੇ ਸਾਹਮਣੇ ਹੀ ਮਾਫੀ ਮੰਗਾਂਗੇ, ਅਸੀਂ ਜਨਤਕ ਤੌਰ ਤੇ ਮਾਫੀ ਨਹੀਂ ਮੰਗਾਂਗੇ।
ਇਹ ਵਾਜਿਬ ਗੱਲ ਥੋੜੀ ਨਾ ਹੋਈ, ਜਦੋਂ ਤੁਸੀਂ ਜਨਤਕ ਤੌਰ ਤੇ ਗਾਲਾਂ ਕੱਢੀਆਂ ਤਾਂ ਮਾਫੀ ਤਾਂ ਜਨਤਕ ਤੌਰ ਤੇ ਮੰਗੋ।
ਸਰ ਸਰ ਸਾਡੀ ਇਹੀ ਮੰਗ ਆ ਕਿ ਇਹ ਜਿਹੜੀ ਕਾਰਵਾਈ ਆ ਇਹ ਤੇ ਹੋਣੀ ਚਾਹੀਦੀ ਹੈ। ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਵੱਡੇ ਪੱਧਰ ਤੇ ਕੰਮ ਜਾਮ ਕਰਕੇ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ।
ਮਤਲਬ ਤੁਸੀਂ ਠੰਨ ਲਿਆ?
ਹਾਂਜੀ ਹਾਂ, ਥੰਮ ਲਿਆ।
ਕਿੰਨੀ ਦੇਰ ਦਾ ਸਮਾਂ ਦਿੱਤਾ ਇਹਨਾਂ ਨੂੰ?
ਦੇਖ ਦੇਖਦੇ ਹਾਂ ਸਰ, ਹੁਣ ਐਸਐਚਓ ਸਾਹਿਬ ਨੇ ਕਿਹਾ ਮੈਂ ਬਣਦੀ ਕਾਰਵਾਈ ਕਰਦਾ, ਜੇ ਉਹ ਨਹੀਂ ਕਾਰਵਾਈ ਕਰਦੇ ਤਾਂ ਆਉਣ ਵਾਲੇ ਟਾਈਮ 'ਚ ਅਸੀਂ ਸੰਘਰਸ਼ ਕਰਾਂਗੇ।
ਕਾਰਵਾਈ ਕਰ ਦੇਣਗੇ?
ਲੱਗਦਾ ਨਹੀਂ ਜੀ, ਮੁਸ਼ਕਲ ਆ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਤੁਹਾਨੂੰ ਪਹਿਲਾਂ ਹੀ ਪਤਾ, ਤੁਸੀਂ ਪਹਿਲਾਂ ਹੀ ਜਾਣਦੇ ਹੋ, ਸਾਡੇ ਸ਼ੁਰੂ ਤੋਂ ਸੰਘਰਸ਼ ਚੱਲਦੇ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ, ਤਾਂ ਵੈਸੇ ਹੀ ਚੱਲ ਰਹੇ ਨੇ। ਲੱਗਦਾ ਨਹੀਂ ਹੈਗਾ ਕਿ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ। ਜੇ ਨਹੀਂ ਕਰਦਾ ਤਾਂ ਅਸੀਂ ਆ- ਆਉਣ ਵਾਲੇ ਟਾਈਮ 'ਚ ਐਮਐਲਏ ਮੰਤਰੀਆਂ ਦੇ ਕੋਠੀਆਂ ਘੇਰਾਂਗੇ, ਜੇ ਨਹੀਂ ਇਹ ਤੇ ਕਾਰਵਾਈ ਹੋਊਗੀ ਸਰਪੰਚ ਤੇ।
ਲੇਕਿਨ ਇੰਨੀ ਈਗੋ ਕਾਦੀ ਆ ਗਈ ਹੈ?
ਇਹ ਕੋਈ ਸਰਪੰਚ ਨਵੀਂ ਨਵੀਂ ਆਈ ਹੈ ਜੀ।
ਤੇ ਸਰਪੰਚੀ ਆ ਗਈ ਤੇ ਮਾਵਾਂ ਧੀਆਂ ਦੀ ਗਾਲਾਂ ਥੋੜੀ ਨਾ ਕੱਢ ਲੇਗਾ ਯਾਰ।
ਉਹੀ ਤੇ ਅਸੀਂ ਅਸੀਂ ਅੰਦਰ ਵੀ ਇਹੀ ਗੱਲ ਕਹੀ ਆ, ਜਿਹੜੇ ਮੈਂਬਰ ਇਹਨਾਂ ਨਾਲ ਆਏ ਆ ਨਾ, ਮ- ਆਪਣੇ ਇਹਨਾਂ ਦੇ ਮ- ਪੰਚਾਇਤ ਮੈਂਬਰ ਆਏ ਆ ਸਰ, ਮੈਂ ਇੱਕ ਵਾਰ ਆਡੀਓ ਸੁਣੋ ਸੀ ਤੇ ਆਪਣੇ ਘਰਦਿਆਂ ਸੁਣਾਓ, ਮਾਂ ਭੈਣ ਨੂੰ ਸੁਣਾਓ, ਜੇ ਕਹਿਣਗੇ ਹਾਂ ਕਿ ਵਧੀਆ ਗਾਲਾਂ ਕੱਢੀਆਂ ਆ ਫੇਰ ਛੱਡ ਦਿੰਦੇ, ਕੋਈ ਗੱਲ ਨਹੀਂ, ਜਾ ਜਿੱਥੇ ਬਣ ਜਾਂ ਖੁੱਲ੍ਹ ਐਸ਼ ਆ। ਇੰਨੀਆਂ ਗੰਦੀਆਂ ਤੇ ਨਾਲੇ ਸਾਡਾ ਬੰਦਾ ਵੀਰ ਜੀ, ਭਰਾ ਜੀ, ਦਫ਼ਤਰ ਆ ਜਾਓ ਜੀ, ਵੀਰ ਜੀ ਨੇ ਗੱਲ ਕੀਤੀ ਨਹੀਂ ਉਹਨੇ ਜੀ। ਹਾਂ, ਇੰਨੀ ਮਾਂ ਭੈਣ ਕੀਤੀ ਨਾ, ਇੰਨੀ ਗੰਦੀਆਂ ਤੇ ਗਾਲਾਂ ਕੱਢੀਆਂ ਜੀ। ਇਹਦੇ ਕੰਨੇ ਜੋ ਹੋਣਾ ਪਰਚਾ ਕਰੋ, ਬਾਕੀ ਜੋ ਹੋਵੇ ਦੇਖ ਲਾਂਗੇ ਫਿਰ ਜੀ।
ਆ ਸਾਰੇ ਸਰਕਲ ਬੰਦ ਕਰਤੇ?
ਪੂਰੇ ਸਰਕਲ ਬੰਦ ਆ ਜੀ।
ਹੁਣ ਕਿੰਨੀ ਦੇਰ ਤੋਂ ਆਏ ਹੋਏ ਹੋ ਤੁਸੀਂ ਉੱਥੇ?
ਅਸੀਂ ਕੱਲ ਰਾਤ ਦੇ ਆਏ ਹੋਏ ਆ, ਤੁਹਾਡੇ ਸਾਹਮਣੇ ਹੀ ਆਏ ਸੀ। ਉਹ ਐਸਐਚਓ ਸਾਹਿਬ ਨਾਲ ਭੇਜੇ ਸੀ ਦੋ ਬੰਦੇ, ਰਾਤ ਨੂੰ ਮੈਂ ਗਿਆ ਸੀ ਉਹਨਾਂ ਦੇ ਘਰੇ, ਸਰਪੰਚ ਉਸ ਟਾਈਮ ਘਰੋਂ ਭੱਜ ਗਿਆ ਹੋਇਆ ਸੀ। ਫਿਰ ਜਦੋਂ ਉਹਨਾਂ ਦੇ ਘਰੇ ਗਏ, ਉਹਨਾਂ ਦੀ ਵਾਈਫ ਨੇ ਕਿਹਾ ਸੀ ਹਾਂਜੀ ਮੇਰੇ ਘਰ ਵਾਲੇ ਨੇ ਗਾਲਾਂ ਕੱਢੀਆਂ ਵਾ, ਉਹ ਆਪ ਵੀ ਮੰਨੇ ਆ। ਫਿਰ ਹੁਣ ਅਸੀਂ ਸਰਪੰਚ ਨੂੰ ਕਹਿ ਰਹੇ ਸਭ ਮੀਡੀਆ ਦੇ ਸਾਹਮਣੇ ਮਾਫੀ ਮੰਗ ਲਾ, ਉਹ ਕਹਿੰਦਾ ਮੈਂ ਮਾਫੀ ਨਹੀਂ ਮੰਗ- ਮੰਗਣੀ, ਜੋ ਪਰਚਾ ਬੰਦ ਪਰਚਾ ਪਾਓ।
ਤੇ ਕਿੰਨੀ ਕੁ ਮੰਡੀਰ ਨਾਲ ਲੱਗਿਆ ਸਰਪੰਚ?
ਸਰਪੰਚ ਤਾਂ ਵਾਧੂ ਪਾਰਟੀਆਂ ਲੈ ਕੇ ਆਇਆ ਵਾ, ਆਮ ਆਦਮੀ ਪਾਰਟੀ ਦੇ ਸਰਪੰਚ, ਉਹ ਮੈਂਬਰ ਸਾਰੇ ਆਏ ਹੋਏ ਆ।
ਜੀ ਸਾਬਕਾ ਸਰਪੰਚ, ਮੈਂਬਰ, ਸਾਬਕਾ ਪੰਚ ਪੰਚ ਹਾਂਜੀ ਹਾਂਜੀ, ਅੱਧਾ ਪਿੰਡ ਲੈ ਕੇ ਆਇਆ, ਜਿੰਨਾ ਨੌਜਵਾਨ ਸਾਰਾ ਪਿੰਡ ਇੱਥੇ ਲੈ ਕੇ ਆਇਆ ਜੀ।
ਤੁਸੀਂ ਸਰਕਾਰ ਨਾਲ ਸਿੱਧਾ ਮੱਥਾ ਲਾ ਰਹੇ ਹੋ, ਸਰਕਾਰ ਨਾਲ ਮੱਥਾ ਲਾਣਾ ਮਤਲਬ ਨੌਕਰੀ ਤੋਂ ਕੱਢਿਆ ਵੀ ਜਾ ਸਕਦਾ।
ਨਹੀਂ, ਨੌਕਰੀ ਤੋਂ ਕੱਢਣ ਦੇ ਜੀ ਉਹਦੇ ਵਹਿਮ ਕੱਢ ਦੇਣ, ਨੌਕਰੀ ਤੋਂ ਕੱਢ ਦੇਣਗੇ ਜੀ, ਕਿਉਂਕਿ ਸਾਡੀ ਅਸੀਂ ਇੱਥੇ ਖੜੇ ਆ, ਸਾਡੇ ਪਿੱਛੇ ਕੋਈ ਹੈਗਾ ਸਾਨੂੰ ਤਾਂ ਹੀ ਆ, ਕੋਈ ਨਜਾਇਜ਼ ਨਹੀਂ ਖੜੀ, ਗਾਲਾਂ ਕੱਢੀਆਂ ਸਾਡੇ ਕੋਲ ਪ੍ਰੂਫ ਹੈਗੇ। ਉੱਤੋਂ ਕਹਿੰਦੇ ਸਾਡੇ ਕ੍ਰੋਸ ਪਰਚਾ ਕਰਾਉਣਾ ਸਾਡੇ ਤੇ, ਕਹਿੰਦੇ ਤੁਸੀਂ ਗਾਲਾਂ ਕੱਢੀਆਂ।
ਕਾਹਦਾ?
ਅਸੀਂ ਕਿਹਾ ਪ੍ਰੂਫ ਦੇ ਦਿਓ ਜੀ ਅਸੀਂ ਗਾਲਾਂ ਕੱਢੀਆਂ। ਉਹ ਕਹਿੰਦਾ ਸਾਡੇ ਕੋਲ ਪ੍ਰੂਫ ਨਹੀਂ ਹੈਗਾ। ਉਹ ਕਹਿੰਦਾ ਤੁਸੀਂ ਉਹ ਐਪਲ ਦਾ ਫੋਨ ਆ, ਉਹ 'ਚ ਰਿਕਾਰਡਿੰਗ ਨਹੀਂ ਹੁੰਦੀ। ਮੈਂ ਕਿਹਾ ਸਾਡੇ ਕੋਲ ਪ੍ਰੂਫ ਹੈਗਾ ਨਾ ਤੁਸੀਂ ਗਾਲਾਂ ਕੱਢੀਆਂ ਆ।
ਹੈਲੋ ਤੋਂ ਗੱਲ ਸਟਾਰਟ ਹੋਈ ਹੈ, ਜਦੋਂ ਪੀਏ ਨੇ ਫੋਨ ਫੜਾਇਆ, ਹੈਲੋ ਹਾਂਜੀ ਸਰਪੰਚ ਸਾਹਿਬ ਗੱਲ ਕਰਾਂਗੇ, ਉਸ ਤੋਂ ਪਹਿਲੇ ਕਿਹੜੀ ਗੱਲ ਹੋ ਗਈ? ਸਰਪੰਚ ਸਾਹਿਬ ਗੱਲ ਕਰਾਂਗੇ ਪੀਏ ਕਹਿ ਰਿਹਾ, ਉਸ ਤੋਂ ਬਾਅਦ ਕਿਹੜੀ ਗੱਲ ਹੋ ਗਈ?
ਉਹੀ ਤਾਂ ਝੂਠ ਬੋਲੀ ਜਾਂਦਾ, ਕ੍ਰੋਸ ਪਰਚਾ ਕਰਾਉਣਾ ਹੈ, ਕਹਿੰਦਾ ਜਾਓ ਦੇਖ ਲਾਂਗੇ। ਇਹਨਾਂ ਲਈ ਇੱਕ ਮੈਂ ਦੋ ਤਿੰਨ ਮੈਂਬਰ ਹੋਰ ਹੈਗੇ ਆ, ਕਹਿੰਦਾ ਸਾਡਾ ਦੁਸ਼ਮਣੀਆਂ ਲਓ, ਇਹ ਤਾਂ ਬਹੁਤ ਮਾੜਾ ਹੋਊਗਾ ਤੁਹਾਡੇ ਨਾਲ।
ਅੱਛਾ, ਮਤਲਬ ਤੁਹਾਡੀ ਜਾਨ ਦਾ ਵੀ
ਹਾਂ, ਇੱਥੇ ਆਪਣੇ ਸੋਨੀ ਮਹੱਲੇ ਗਏ ਸੀ ਸਵੇਰੇ, ਉੱਥੇ ਆਈ ਸਾਨੂੰ ਧਮਕੀਆਂ ਦਿੰਦੇ ਸੀਗੇ, ਕਹਿੰਦਾ ਰਾਜੀਨਾਮਾ ਕਰੋ ਨਹੀਂ ਤਾਂ ਫਿਰ ਤੁਹਾਡੇ ਨਾਲ ਬਹੁਤ ਬੁਰਾ ਹੋਊਗਾ, ਕਹਿੰਦਾ ਬਚ ਕੇ ਚੱਲਿਓ ਫਿਰ।
ਲੇਕਿਨ ਦੂਸਰਾ ਅ, ਜੋ ਪਿੰਡ ਦੇ ਵਿੱਚ ਲਾਈਟ ਨਹੀਂ ਆ ਰਹੀ, ਜਿਸ ਤੋਂ ਬਾਅਦ ਸਰਪੰਚ ਨੇ ਜਿਹੜਾ ਗਾਲੇ ਗਲੋਚ ਕੱਢੀ ਸੀ, ਉਹ ਪਿੰਡ ਪੂਰਾ ਮੌਜੂਦ ਹੈ, ਗੱਲਬਾਤ ਵੀ ਕਰਦੇ ਆ ਕਿ ਮਾਮਲਾ ਕੀ ਹੋਇਆ ਸੀਗਾ ਕਿ ਸਰਪੰਚ ਸਾਹਿਬ ਨੇ ਜਿਹੜੀ ਗਾਲਾਂ ਕੱਢੀਆਂ।
ਮਾਮਲਾ ਇਹ ਹੋਇਆ ਜੀ, ਇਹ ਸਰਪੰਚ ਬਣੇ ਨੇ ਹੁਣੀ ਪਿੰਡ ਦੇ ਵਿਕਾਸ ਕਰਾਉਣ ਲਈ, ਚਾਰ ਦਿਨ ਹੋ ਗਏ ਜਮਾਲਪੁਰ ਲੀਲੀ ਬਿਜਲੀ ਨਹੀਂ ਆ ਰਹੀ। ਆਹ ਤਾਰਾਂ ਦਾ ਹਾਲ ਦੇਖੋ ਜੀ, ਬੱਚੇ ਲਾਉਂਦੇ ਨੇ, ਮਸ਼ੀਨਾਂ ਨਹੀਂ ਚੱਲਦੀ ਆ। ਇਹਨਾਂ ਨੂੰ ਕਿੰਨੀਆਂ ਕੰਪਲੇਂਟਾਂ ਪਾਤੀਆਂ, ਪੋਟਮ ਤੇ ਵੀ, ਉਹਦੇ ਤੇ ਵੀ ਪਾਤੀ ਆ। ਸਾਰਾ ਪਿੰਡ ਇਕੱਠਾ ਹੋ ਕੇ ਸਰਪੰਚ ਸਾਹਿਬ ਕੋਲ ਗਿਆ ਜੀ ਕਿ ਸਾਡੀ ਲਾਈਟ ਲਈ ਕਹੋ ਜੀ। ਉਦੋਂ ਪਹਿਲਾਂ ਇੱਕ ਮੁੰਡਾ ਹੋਰ ਸੀ, ਗਗਨ ਤੋਂ ਬਾਅਦ ਦੀ ਗੱਲ ਹੈ, ਗਗਨ ਤੋਂ ਪਹਿਲਾਂ ਗੱਲ ਹੋ ਚੁੱਕੀ ਸੀ ਕਿਸੇ ਨਾਲ, ਉਹ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਸਰਪੰਚ ਸਾਹਿਬ, ਜਦੋਂ ਟਾਈਮ ਹੋਊਗਾ ਅਸੀਂ ਉਦੋਂ ਕਰਾਂਗੇ। ਉਦੋਂ ਬਾਅਦ ਗਗਨ ਨਾਲ ਗੱਲ ਹੋਈ, ਹਾਈਪਰ ਹੋ ਗਏ ਜੀ, ਹਾਈਪਰ ਦੇ ਵਿੱਚ ਗਾਲਾਂ ਕੱਢਤੀ ਆ।
ਕਿੰਨੇ ਸਮੇਂ ਤੋਂ ਲਾਈਟ ਨਹੀਂ ਆ ਰਹੀ ਸੀਗੀ?
ਚਾਰ ਦਿਨ ਹੋ ਗਏ, ਸੋਲਾਂ ਤਰੀਕ ਤੋਂ ਸਾਬਕਾ ਸਰਪੰਚ ਨੇ ਜੀ।
ਸੋਲਾਂ ਤਰੀਕ ਤੋਂ ਜੀ। ਹੈਗਾ ਵਾ ਸੋਲਾਂ ਤਰੀਕ ਦੀ ਕੰਪਲੇਂਟ ਪਾਈ ਹੋਈ ਆ।
ਸੋਲਾਂ ਤਰੀਕ ਤੋਂ
ਇਹ ਸਾਬਕਾ ਸਰਪੰਚ ਨੇ ਜਮਾਲਪੁਰ ਲਈ।
ਸਾਬਕਾ ਸਰਪੰਚ ਤੁਸੀਂ?
ਹਾਂਜੀ ਹਾਂਜੀ।
ਮਤਲਬ ਚਾਰ ਦਿਨ ਤੋਂ ਲਾਈਟ ਜਮਾ ਹੀ ਨਹੀਂ ਸੀਗੀ?
ਲਾਈਟ ਨਹੀਂ, ਸਾਰੇ ਪਿੰਡ 'ਚ ਹੈਗੀ, ਥੋੜਾ ਜਿਹਾ ਏਰੀਆ ਜਿਹ 'ਚ ਨਹੀਂ ਸੀ ਹੈਗਾ ਜੀ। ਸਰਪੰਚ ਸਾਹਿਬ ਕਾਲ ਕਰਦੇ ਸੀਗੇ, ਉਹਦੇ ਵਿੱਚ ਇਹ ਸੋਲਾਂ ਤਰੀਕ ਦਾ ਸਕਰੀਨਸ਼ਾਟ ਆ ਜੀ, ਇਹ ਵੇਖੋ ਜੀ ਸਕਰੀਨਸ਼ਾਟ ਆ ਸੋਲਾਂ ਤਰੀਕ ਦਾ। ਮੈਂ ਆਪ ਫੋਨ ਕੀਤਾ, ਮੈਂ ਸਾਬਕਾ ਸਰਪੰਚ ਆ ਤੇ ਬਿਲਕੁਲ ਨਹੀਂ ਮੁਲਾਜ਼ਮ ਕੋਈ ਉੱਥੇ ਪਹੁੰਚਿਆ। ਜੇ ਸਰਪੰਚ ਸਾਹਿਬ ਨੂੰ ਪਿੰਡ ਵਾਲਿਆਂ ਤੰਗ ਕੀਤਾ,
ਮਤਲਬ ਅੱਕੇ ਹੋਏ ਲੋਕਾਂ ਨੇ ਸਰਪੰਚ ਨੂੰ ਤੰਗ ਕੀਤਾ, ਸਰਪੰਚ ਨੇ ਫਿਰ ਅੱਗੇ ਜ਼ੋਰ ਲਾਇਆ।
ਇਹ ਕੰਮ ਹੋਇਆ ਜੀ।
ਜੋ ਨਹੀਂ ਪਹਿਲੋਂ ਉਹਨਾਂ ਆਪਣੀ ਜੋ ਲੈਂਗੁਏਜ ਉਹਨਾਂ ਵਰਤੀ ਆ, ਉਹਨਾਂ ਆਪਣੀ ਰਿਕਾਰਡ ਨਹੀਂ ਕੀਤੀ, ਸਰਪੰਚ ਸਾਹਿਬ ਦੀ ਰਿਕਾਰਡਿੰਗ ਉਹ ਰਿਕਾਰਡ ਕਰ ਲਈ। ਜਦੋਂ ਆਪ ਪਹਿਲੋਂ ਹੈਪਰ ਹੋਇਆ ਨਾ।
ਨਹੀਂ, ਲੇਕਿਨ ਇਹਦੇ ਵਿੱਚ ਇੱਕ ਆਡੀਓ ਜਿਹੜੀ ਉਹਨਾਂ ਨੇ ਪੇਸ਼ ਕੀਤੀ ਹੈ, ਜਿਹੜੀ ਤੁਸੀਂ ਵੀ ਸੁਣਿਓ ਧਿਆਨ ਨਾਲ, ਉੱਥੇ ਇੱਕ ਪੀਏ ਸਾਹਿਬ ਫੋਨ ਫੜਾ ਰਹੇ ਨੇ। ਹਾਂਜੀ, ਸ- ਅ, ਇਹ ਬੋਲ ਰਹੇ ਹੋ ਸਰਪੰਚ ਸਾਹਿਬ ਗੱਲ
ਪੀਏ ਨਹੀਂ ਕੋਈ ਦੋਸਤ ਉਹਨਾਂ ਦਾ ਨਾਲ ਜਾਂਦੇ ਸੀਗੇ ਫਰੈਂਡ ਤੇ, ਠੀਕ ਹੈ ਨਾ?
ਪਤਾ ਚੱਲਦਾ ਹੈ ਨੋਰਮਲ।
ਹਾਂਜੀ ਹਾਂਜੀ, ਪੀਏ ਨਹੀਂ, ਸਰਪੰਚ ਨਾਲ ਕੌਣ ਪੀਏ ਹੁੰਦਾ? ਸਰਪੰਚ ਨਾਲ ਦੇ ਮੈਂਬਰ ਹੁੰਦੇ ਆ, ਪੀਏ ਤੇ ਕੋਈ ਨਹੀਂ ਹੁੰਦਾ, ਠੀਕ ਹੈ ਨਾ?
ਸਿਰਫ ਨੋਰਮਲ ਹੁੰਦਾ ਵੀ ਆਹ ਗੱਲ।
ਤੇ ਉਹਨਾਂ ਆਪਣਾ ਫੋਨ ਦਿੱਤਾ ਵਾ ਵੀ ਇਦਾਂ ਫੋਨ ਕਾਲ ਲਾਓ ਵੀ ਬਿਜਲੀ ਨੂੰ ਫੋਨ ਕਰੀਏ, ਉਹਨਾਂ ਆਪਣੀ ਰਿਕਾਰਡਿੰਗ ਨਹੀਂ ਦਿੱਤੀ ਹੈਗੀ, ਉਹਨਾਂ ਸਰਪੰਚ ਸਾਹਿਬ ਦੀ ਰਿਕਾਰਡਿੰਗ ਕਰ ਲਈ।
ਦੂਜਾ ਪ੍ਰੂਫ ਹੈਗਾ ਸਰਪੰਚ ਸਾਹਿਬ ਕੋਲ ਗੱਲਾਂ?
ਸਰਪੰਚ ਸਾਹਿਬ ਨੇ ਰਿਕਾਰਡਿੰਗ ਨਹੀਂ ਲਾਈ ਹੈਗੀ, ਉਹਨਾਂ ਦੇ ਮਨ 'ਚ ਹੁੰਦਾ ਉਹ ਕਰਨੀ ਨਹੀਂ ਸੀ, ਗਾਲ ਕੱਢਣੀ ਸੀ। ਤੇ ਜੋ ਵੀ ਆ ਨਾ ਅ, ਜੋ ਇਹ ਕਰ ਰਹੇ ਨੇ ਉਹ ਗਲਤ ਕਰ ਰਹੇ ਨੇ। ਜੇ ਇਹ ਸਾਡੇ ਅ, ਸਰਪੰਚ ਸਾਹਿਬ ਤੇ ਪਰਚਾ ਕਰਦੇ ਨੇ ਜਾਂ ਜੋ ਕਾਰਵਾਈ ਕਰਾਉਂਦੇ ਨੇ, ਅਸੀਂ ਚੌਵੀ ਘੰਟੇ ਦੀ ਸਰਕਾਰ ਦੇ ਅੱਗੇ ਅਪੀਲ ਕਰਦੇ ਆ, ਚੌਵੀ ਘੰਟੇ ਲਾਈਟ ਆ, ਅਸੀਂ ਇੱਕ ਸਕਿੰਟ ਨਹੀਂ ਬੰਦ ਹੋਣ ਦਿਆਂਗੇ, ਠੀਕ ਹੈ ਨਾ? ਅਸੀਂ ਵੀ ਧਰਨੇ ਲਾਵਾਂਗੇ। ਜੇ ਅੱਜ ਇਹ ਧਰਨਾ ਲਾ ਕੇ ਕਰਦੇ ਨਾ, ਫਿਰ ਇਹ ਮੁਲਾਜ਼ਮ ਜਗ੍ਹਾ ਜਗ੍ਹਾ ਤੇ ਲਾਈਟਾਂ ਬੰਦ ਹੁੰਦੀਆਂ, ਤਾਰਾਂ ਟੁੱਟੀਆਂ ਨੇ, ਕਿਸੇ ਨੂੰ ਕਰੰਟ ਲੱਗ ਜਾਂਦੇ ਆ, ਮਾਲੀ ਜਾਨੀ ਮਾਲੀ ਨੁਕਸਾਨ ਦੇ ਇਹ ਨੇ, ਠੀਕ ਹੈ ਨਾ?
ਮਤਲਬ ਤੁਸੀਂ ਵੀ ਠਾਣ ਲਿਆ ਕਿ ਅਗਰ ਸਰਪੰਚ ਤੇ ਪਰਚਾ ਹੁੰਦਾ ਤਾਂ ਅਸੀਂ ਵੀ ਲਾਈਟਾਂ ਨਹੀਂ ਜਾਣ
ਹਾਂ, ਸਰਪੰਚ ਸਾਹਿਬ ਦੇ ਪਰਚਾ ਪੂਰੀ ਲਾਂਗੇ, ਠੀਕ ਹੈ ਨਾ? ਇਹ ਕੰਮ ਆਪਣਾ ਕੰਪਲੀਟ ਕਰਾਂਗੇ ਸਰ, ਅਸੀਂ ਹੋਰ ਇਸ ਤਰ੍ਹਾਂ ਕਰਨੇ ਚਾਹੁੰਦੇ, ਠੀਕ ਹੈ ਨਾ?
ਪਾ ਦੋ ਤਾਂ ਵੀ ਨਹੀਂ ਆਂਦੇ, ਕੰਪਲੇਂਟ ਪਾ ਕੇ ਵੀ ਇਹ ਗੱਲ ਕਹਿੰਦੇ ਆ ਟਾਈਮ ਹੀ ਹੈ ਨਹੀਂ।
ਸਾਹਿਬ ਨੂੰ ਚਾਰ ਦਿਨ ਹੋ ਗਿਆ ਸਾਰੇ ਪਿੰਡ ਦੇ ਦੇਖੋ ਲੇਡੀਜ਼ ਨੇ ਤੁਹਾਨੂੰ ਪਤਾ ਬਾਹਰ ਅੰਦਰ ਵੀ ਜਾਣਾ ਹੁੰਦਾ, ਪਸ਼ੂਆਂ ਨੇ ਪਾਣੀ ਪੀਣਾ, ਪਿੰਡਾਂ ਦਾ ਮੇਨ ਮਸਲਾ ਹੁੰਦਾ ਪਸ਼ੂ ਨੇ ਪਾਣੀ ਪੀਣਾ। ਜੇ ਟੈਂਕੀ ਦੇ ਵਿੱਚ ਲਾਈਟ ਹੈ ਨਹੀਂ, ਪਾਣੀ ਕਿਵੇਂ, ਟੂਟੀ ਨਹੀਂ ਆਂਦੀ।
ਲੇਕਿਨ ਇਹ ਡਾ- ਇਹ ਕਹਿ ਰਹੇ ਨੇ ਕਿ ਅਸੀਂ ਮਾਫੀਨਾਮਾ ਕਰਾਣਾ, ਮੀਡੀਆ ਸਾਹਮਣੇ ਮਾਫੀਨਾਮਾ ਕਰਾਣਾ, ਕਿਉਂਕਿ ਸਾਡੀ ਜਾਨ ਮਾਨ ਦਾ ਖਤਰਾ ਹੈਗਾ ਸਾਨੂੰ, ਅਸੀਂ ਪਿੰਡਾਂ 'ਚ ਲਾਈਟ ਸਹੀ ਕਰਾਂਗੇ, ਸਾਨੂੰ ਪਿੰਡਾਂ ਵਾਲੇ ਨਾ ਪੈ ਜਾਣ।
ਨਹੀਂ ਨਹੀਂ, ਦੇਖੋ ਅੱਗੇ ਵੀ ਤੁਸੀਂ ਮੈਨੂੰ ਦੱਸੋ ਕਿੰਨਾ ਟਾਈਮ ਹੋ ਗਿਆ, ਦੱਸੋ ਕਿਹੜੇ ਬਿਜਲੀ ਵਾਲੇ ਦੇ ਹੱਥੀਂ ਪਏ ਨੇ? ਕਦੀ ਕਿਸੇ ਦੇ ਪਾਣੀ ਜ਼ਰੂਰ ਪਿਆਣਗੇ, ਚਾਹ ਪਿਆਣਗੇ, ਸਾਰਾ ਕੁਝ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਨਾਨਕ ਨੇ ਸਾਰੇ ਜੀ ਆਪਣੇ ਸਮਝੇ ਨੇ, ਪਰ ਦੁੱਖ ਇਸ ਚੀਜ਼ ਦਾ ਵੀ ਸਾਡੇ ਪਿੰਡ ਅੱਜ ਵੀਹ ਦਿਨ ਹੋ ਗਏ ਨੇ, ਪੰਦਰਾਂ, ਕੋਈ ਲਾਈਟ ਨਹੀਂ, ਕੋਈ ਪਾਣੀ ਨਹੀਂ, ਕੁਛ ਨਹੀਂ। ਜਵਾਕ ਵੀ ਜਿਹੜੇ ਨੇ ਉਹ ਵੀ ਬਿਲਕੁਲ ਤਰਿਆਏ, ਡੰਗਰ ਭੁੱਖੇ, ਪਸ਼ੂ ਤੋਂ ਬਗੈਰ ਕੋਈ ਚਾਹ ਪਾਣੀ ਵੱਲੋਂ ਤੰਗ ਆ, ਲਾਈਟ ਨਹੀਂ ਆਈ, ਬੜੇ ਦੁਖੀ ਆ। ਜੇ ਸਰਪੰਚ ਸਾਹਿਬ ਬਣਾਇਆ ਤੇ ਜੇ ਦੁਖੀ ਹੋ ਕੇ ਪਿੰਡ ਨੇ ਸਾਰਾ ਉਹਨੂੰ ਪੈ ਗਏ, ਤੈਨੂੰ ਵੋਟਾਂ ਕਾਹਦੇ ਬਣਾਈ, ਤੂੰ ਅੱਗੇ ਗੱਲ ਨਹੀਂ ਕਰਦਾ। ਦੁਖੀ ਹੋਇਆ ਉਹ ਬੋਲਿਆ, ਸਾਰਾ ਪਿੰਡ ਸਰਪੰਚ ਨੂੰ ਪੈ ਗਿਆ, ਤੈਨੂੰ ਵੋਟਾਂ ਕਿਉਂ ਜੋ ਪਾਈਆਂ ਨੇ, ਤੂੰ ਗੱਲ ਨਹੀਂ ਕਰਦਾ।
ਲੇਕਿਨ ਲੇਕਿਨ ਬੱਚੇ ਜਿਹੜੇ ਉਹ ਵੀ ਸਕੂਲ ਨਹੀਂ ਜਾ ਪਾਉਂਦੇ ਸੀਗੇ ਕਿ ਲੇਕਿਨ ਉਹਨਾਂ ਦੇ ਕੱਪੜੇ ਕੁਪੜੇ ਨਹੀਂ ਮਿਲ ਪਾਉਂਦੇ ਸੀਗੇ,
ਨਾ ਜੀ ਨਾ, ਬਿਲਕੁਲ ਤੰਗ, ਬਹੁਤੇ ਤੰਗ ਆ ਅਸੀਂ।
ਹਾਂਜੀ ਹਾਂਜੀ।
ਇੰਨੇ ਕੁ ਤੰਗ ਹੋ ਗਏ ਸੀਗੇ ਤੁਸੀਂ?
ਨਹੀਂ, ਪਿੰਡ ਵਾਲੇ ਪਿੰਡ ਵਾਲੇ ਇੰਨੇ ਜ਼ਿਆਦਾ ਤੰਗ ਸੀ ਨਾ, ਤੁਸੀਂ ਦਸ ਹਿਸਾਬ ਲਾਓ ਵੀ ਬੱਚਿਆਂ ਦੇ ਜ- ਸਕੂਲ ਜਾਣਾ ਹੈ, ਵਰਦੀ ਯੂਨੀਫਾਰਮ, ਕਿਉਂਕਿ ਟੀਚਰ ਵੀ ਤੰਗ ਕਰਦੇ ਨੇ ਪੇਰੈਂਟਸ ਨੂੰ, ਤੁਹਾਡੇ ਬੱਚਿਆਂ ਦੀ ਵਰਦੀ ਨਹੀਂ ਸਾਫ਼ ਜੇ ਉਹ।
ਹੂੰ ਅਗਰ ਸਰਪੰਚ ਤੇ ਕਾਰਵਾਈ ਹੋਈ ਤਾਂ ਫਿਰ ਕੀ ਕਰੋਗੇ?
ਜੇ ਸਰਪੰਚ ਤੇ ਕਾਰਵਾਈ ਹੋਈ ਤੇ ਅਸੀਂ ਬਰਾਬਰ ਕਾਰਵਾਈ ਕਰਾਵਾਂਗੇ।
ਅਸੀਂ ਸਾਰਾ ਨਾਲ ਜਾਵਾਂਗੇ,
ਚੌਵੀ ਘੰਟੇ ਲਾਈਟ ਦੇ ਆਰਡਰ ਨੇ, ਸਾਨੂੰ ਇੱਕ ਮਿੰਟ ਵੀ ਬਚਣੀ ਚਾਹੀਦੀ।
ਨਾਲ ਜਾਵਾਂਗੇ।
ਪੈਸੇ ਮੰਗਦੇ ਨੇ ਵੀ
ਸਾਡੇ ਤੇ
ਹਾਂਜੀ,
ਪੈਸੇ ਦਿਓ ਤਾਂ ਠੀਕ ਕਰਨਾ, ਨਹੀਂ ਤੇ ਅਸੀਂ ਨਹੀਂ ਕਰਨਾ।
ਤੁਸੀਂ ਤਾਰ ਤਾਰ ਵਾਸਤੇ ਕਹਿ ਦਿਓ,
ਹੁਣ ਪੈਸੇ ਅਸੀਂ ਕਿੱਥੋਂ ਦਈਏ ਇਹਨਾਂ ਨੂੰ?
ਅੱਛਾ, ਹਾਂ।
ਪੈਸੇ ਮੰਗਦੇ ਨੇ, ਜਿਹਨੂੰ ਪੈਸੇ ਦੇ ਦਈਏ ਉਹ ਕਰ ਜਾਂਦਾ ਠੀਕ, ਜਿਹਨੂੰ ਪੈਸੇ ਨਹੀਂ ਦਿੰਦੇ।
ਸਾਨੂੰ ਤੇ ਇਹ ਵੀ ਨਹੀਂ ਪਤਾ ਪੱਕਾ ਕਿਹੜਾ ਕੱਚਾ ਕਿਹੜਾ।
ਇੱਕ ਦਿਨ ਇੱਕ ਦਿਨ।
ਲੇਕਿਨ ਤਾਂ ਅਸੀਂ ਬਿਜਲੀ ਮਹਿਕਮੇ ਦਾ ਜਿਹੜਾ ਵਿਵਾਦ ਹੋਇਆ ਸੀ, ਜਿਹਦੇ ਵਿੱਚ ਇੱਕ ਮੁਲਾਜ਼ਮ ਜਿਹੜੇ ਹੈਗੇ ਨੇ ਜਿਨ੍ਹਾਂ ਦਾ ਨਾਮ ਹੈਗਾ ਕਸ਼ਮੀਰਾ ਸਿੰਘ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਮਾਮਲਾ ਹੈ ਕੀ ਹੈ, ਕੀ ਸੋਲ ਸੋਲਵ ਆਊਟ ਕੀਤਾ ਗਿਆ, ਕੀ ਨਹੀਂ ਕੀਤਾ ਗਿਆ, ਸੋਲੂਸ਼ਨ ਕਰਨਗੇ ਕੀ ਨਹੀਂ ਕਰਨਗੇ। ਬਿਜਲੀ ਮਹਿਕਮੇ ਦਾ ਵਿਵਾਦ ਜਿਹੜਾ ਵੱਧ ਚੁੱਕਿਆ, ਕਿਉਂਕਿ ਸਾਰੇ ਸਰਕਲ ਦੇ ਜਿਹੜੇ ਨੇ ਵਰਕਰ ਜਿਹੜੇ ਇੱਥੇ ਪਹੁੰਚ ਚੁੱਕੇ ਹੋਏ ਨੇ। ਗੱਲਬਾਤ ਕਰਦੇ ਹਾਂ ਕਸ਼ਮੀਰਾ ਸਿੰਘ ਦੇ ਨਾਲ। ਕਸ਼ਮੀਰਾ ਜੀ, ਇਹ ਮਾਮਲਾ ਹੈ ਕਿ ਜਿਹੜਾ ਹੁਣ ਬਿਜਲੀ ਮਹਿਕਮੇ ਦਾ ਵਿਵਾਦ ਜਿਹੜਾ ਵੱਧ ਚੁੱਕਾ, ਉਹ ਕਹਿ ਰਹੇ ਕਿ ਸਰਪੰਚ ਜਦ ਤੱਕ ਮੀਡੀਆ ਅੱਗੇ ਮਾਫੀ ਨਹੀਂ ਮੰਗਦਾ ਤਦ ਤੱਕ ਮਾਫ ਨਹੀਂ ਕੀਤਾ ਜਾਊਗਾ, ਕਿਉਂਕਿ ਮਾਂ ਭੈਣਾਂ ਦੀ ਗਾਲਾਂ ਕੱਢਣੀਆਂ ਬੜੀਆਂ ਹੀ ਗਲਤ ਨਿੰਦਣਯੋਗ ਹੈ। ਤੁਸੀਂ ਵੀ ਉੱਥੇ ਕਹਿ ਰਹੇ ਸੀਗੇ ਕਿ ਨਿੰਦਣਯੋਗ ਹੈ।
ਸਾਡੇ ਸਾਡੇ ਸੀਨੀਅਰ ਅਫਸਰ ਇਨਕੁਆਇਰੀ ਕਰ ਰਹੇ ਇਸ ਗੱਲ ਦੀ, ਜੋ ਵੀ ਹੋਊਗਾ ਉਹਦੇ ਬਾਰੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਜੀ ਜੀ
ਤੇ ਵੈਸੇ ਇਹਦੇ ਬਾਰੇ ਤਾਂ ਐਸਐਚਓ ਸਾਹਿਬ ਹੀ ਦੱਸ ਸਕਦੇ ਜਾਂ ਇਨਵੈਸਟੀਗੇਸ਼ਨ ਅਫਸਰ ਜਿਹੜਾ ਵਾ ਉਹ ਕਲੀਅਰ ਕਰ ਸਕਦਾ ਬਾਈ ਜੀ।
ਜੀ ਉਹ ਲੇਕਿਨ ਤੁਸੀਂ ਵਿੱਚ ਸੀਗੇ, ਤੁਸੀਂ ਇੱਕ ਬੜੀ ਸੋਹਣੀ ਗੱਲ ਕੀਤੀ ਕਿ ਇਹ ਗਾਲਾਂ ਜਿਹੜੀਆਂ ਕੱਢੀਆਂ ਗਈਆਂ ਨਿੰਦਣਯੋਗ ਹੈ, ਲੇਕਿਨ ਗਾਲਾਂ ਕੱਢਣੀਆਂ ਇੱਕ ਲਾਈਨਮੈਨ ਲਈ, ਇਹ ਲਾਈਨਮੈਨ ਵਿਚਾਰੇ ਨੇ ਉੱਥੋਂ ਕੋਈ ਗੱਲ।
ਨਹੀਂ, ਹਾਂ, ਨਹੀਂ, ਲਾਈਨਮੈਨ ਨੂੰ ਜਿਹੜੀਆਂ ਸਰਪੰਚ ਨੇ ਗਾਲਾਂ ਕੱਢੀਆਂ, ਵੈਸੇ ਉਹ ਗਲਤ ਗੱਲ ਆ, ਬਹੁਤ ਮਾੜੀਆਂ ਗਾਲਾਂ ਕੱਢੀਆਂ। ਮੌਜੂਦਾ ਇੱਕ ਵਾਰੀ ਲੋਕਾਂ ਦਾ ਚੁਣਿਆ ਜਿਹੜਾ ਸਰਪੰਚ ਹੋਵੇ, ਇੰਨੀ ਭੱਦੀ ਉਹਦੀ ਲੈਂਗੁਏਜ ਹੋਵੇ, ਇੰਨਾ ਗਲਤ ਬੋਲਿਆ, ਮਾੜੀ ਗੱਲ ਹੈ।
ਜੀ ਬਿਲਕੁਲ ਬਿਲਕੁਲ ਮਾੜੀ ਗੱਲ ਆ।
ਅਸੀਂ ਕਹਾਂਗੇ ਬਹੁਤ ਹੀ ਮਾੜੀ ਗੱਲ ਆ ਉਹਦੇ ਵਾਸਤੇ।
ਕੀ ਦੋਨਾਂ ਦਾ ਸੋਲੂਸ਼ਨ ਹੋ ਸਕਿਆ? ਤੁਸੀਂ ਵਿੱਚ ਆਏ ਸੀਗੇ, ਰਾਜੀਨਾਮਾ ਵਿੱਚ ਕਰਾਉਣ ਦੇ ਬਿਠਾਉਣ ਦੀ ਗੱਲ ਤੁਸੀਂ ਕੀਤੀ ਸੀ ਵਿੱਚ।
ਨਹੀਂ ਨਹੀਂ ਨਹੀਂ, ਮੈਂ ਹਜੇ ਰਾਜੀਨਾਮੇ ਦੇ ਹੱਕ 'ਚ ਨਹੀਂ। ਪਹਿਲਾਂ ਜਿਹੜੇ ਬਿਜਲੀ ਮਹਿਕਮੇ ਦੇ ਮੁਲਾਜ਼ਮ ਆ ਉਹਨਾਂ ਦੀ ਗੱਲ ਸੁਣੀ ਜਾਊਗੀ, ਕਿਉਂਕਿ ਉਹ ਰਾਤ ਬਰਾਤੇ ਡਿਊਟੀ ਕਰਦੇ ਆ, ਆਪਣੀ ਹੀ ਉਸ ਸੁਵਿਧਾ ਵਾਸਤੇ ਹੈਗੇ ਆ।
ਜੀ ਬਿਲਕੁਲ ਜੀ ਜੀ।
ਜੇ ਉਹਨਾਂ ਨੇ ਇਸ ਤਰ੍ਹਾਂ ਕੋਈ ਸਰਪੰਚ ਅੱਜ ਉੱਠ ਕੇ ਸਰਪੰਚ ਬਣ ਕੇ ਕੋਈ ਗਲਤ ਬੋਲਦਾ ਤੇ ਉਹਦੇ ਵਾਸਤੇ ਮਾੜੀ ਗੱਲ ਆ, ਉਹਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਕੀਤੀ।
ਪਾਸੇ ਵੀ ਜਿਹੜਾ ਬਿਜਲੀ ਮਹਿਕਮੇ ਵਾਲਿਆਂ ਨੇ ਵੀ ਉੱਥੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਤੇ ਲੇਕਿਨ ਦੂਜੇ ਪਾਸੇ ਵੀ ਜਿਹੜੀ ਹੈ ਬਿਜਲੀ ਮਹਿਕਮੇ ਦਾ ਜਿਹੜਾ ਵਾ ਧਰਨਾ ਜਿਹੜਾ ਉੱਥੇ ਵੀ ਸ਼ੁਰੂ ਹੋ ਚੁੱਕਾ ਹੋਇਆ ਵਾ, ਕਿ ਇੱਕ ਪਾਸੇ ਬਿਜਲੀ ਮਹਿਕਮੇ ਦਾ ਧਰਨਾ ਪਿੰਡਾਂ ਵਾਲਿਆਂ ਨੇ ਲਾਇਆ ਤਾਂ ਦੂਜੇ ਪਾਸੇ ਦੂਜੇ ਪਾਸੇ ਜਿਹੜਾ ਵਾ ਬਿਜਲੀ ਮਹਿਕਮੇ ਵਾਲੇ ਤੇ ਇੱਕ ਪਾਸੇ ਜਿਹੜੇ ਨੇ ਪਿੰਡ ਵਾਲੇ ਪਰ ਧਰਨਾ ਪ੍ਰਦਰਸ਼ਨ। ਤੁਸੀਂ ਦੇਖ ਸਕਦੇ ਹੋ ਕਿ ਥਾਣੇ ਦੇ ਬਾਹਰ ਹੀ ਵਿਰੋਧ ਸ਼ੁਰੂ ਹੋ ਗਿਆ ਕਿ ਇੱਕ ਪਾਸੇ ਜਦੋਂ ਬਿਜਲੀ ਮਹਿਕਮੇ ਦੇ ਮੁਰਦਾਬਾਦ ਦੇ ਨਾਰੇ ਹੋਏ ਤਾਂ ਦੂਜੇ ਪਾਸੇ ਇਹਨਾਂ ਨੇ ਸਰਪੰਚ ਦੇ ਮੁਰਦਾਬਾਦ ਦੇ ਨਾਰੇ ਲਗਾਏ। ਬਿਲਕੁਲ ਇਹ ਲਾਈਨਮੈਨ ਆ ਵਿਚਾਰੇ ਜਿਹੜੇ ਦਿਨ ਰਾਤ ਮਿਹਨਤਾਂ ਕਰਕੇ ਜਿਹੜੇ ਨੇ ਪੈਸਾ ਕਮਾਉਂਦੇ, ਪਰਿਵਾਰ ਪਾਲਦੇ ਨੇ। ਕਈ ਵਾਰ ਇਨਸੀਡੈਂਟ ਹੋ ਜਾਂਦਾ ਤੇ ਕਈ ਪਰਿਵਾਰਾਂ ਦੇ ਜੀਆਂ ਦੀ ਜਿਹੜੀ ਜਾਨ ਚਲੀ ਜਾਂਦੀ। ਉਸ ਤੋਂ ਬਾਅਦ ਸਰਪੰਚ ਨੇ ਇੰਨੀ ਗਾਲੀ ਗੰਦੀਆਂ ਗਾਲਾਂ ਕੱਢੀਆਂ। ਉਸ ਤੋਂ ਬਾਅਦ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਇਹਨਾਂ ਦੇ ਜਦੋਂ ਸਰਕਲ ਵਿੱਚ ਆਇਆ ਸੀਗਾ, ਚੋਣੀ ਮਹੱਲੇ ਮੈਂਬਰ ਜਦੋਂ ਆਉਂਦੇ ਨੇ ਉੱਥੇ ਜਾ ਕੇ ਗਾਲਾਂ ਜਿਹੜੀਆਂ ਇਹਨਾਂ ਨਾਲ ਗਾਲੀ ਗਲੋਚ ਵੀ ਕਰਦੇ ਆ। ਇਹਨਾਂ ਨੂੰ ਆਹ ਕਿਹਾ ਜਾਂਦਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਆਹ ਕਿਹਾ ਜਾਂਦਾ ਕਿ ਤੁਸੀਂ ਫੈਸਲਾ ਕਰ ਲਓ, ਨਹੀਂ ਤਾਂ ਤੁਹਾਡੇ ਨਾਲ ਜਿਹੜਾ ਮਾੜਾ ਹੋ ਸਕਦਾ ਵਾ। ਹੁਣ ਦੇਖਦੇ ਹਾਂ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ। ਤੁਸੀਂ ਪੁਲਿਸ ਦਾ ਬਿਆਨ ਵੀ ਨਾਲ ਹੀ ਨਾਲ ਸੁਣਦੇ ਪਏ। ਲੁਧਿਆਣਾ ਤੋਂ ਕੈਮਰਾ ਮੈਂ ਐਮੀ ਦੇ।
ਨਾਲ ਵਿਸ਼ਾਲ ਕਪੂਰ, Ludhiana Live.